ਫਸਟ ਪ੍ਰਾਇੋਰਟੀ ਜਿਹੜੀ ਸਾਡੀ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ ਪਲੱਸ ਜੋ ਟ੍ਰੈਫਿਕ ਐਡਜਸਟਮੈਂਟ ਆ ਉਹਦਾ ਅਸੀਂ ਸਟਾਰਟ ਢੰਗ ਨਾਲ ਜਿਹੜਾ ਉਹ ਅਸੀਂ ਕਰਾਂਗੇ ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਮ ਪਬਲਿਕ ਨੂੰ ਕੋਈ ਵੀ ਤਰ੍ਹਾਂ ਦੀ ਨਾ ਆਵੇ ਤਾਂ ਜੋ ਕੋਈ ਮਾੜਾ ਅਨਸਰ ਸੈੱਟ ਨਾ ਹੋ ਸਕੇ ਸੋ ਅਸੀਂ ਸਭ ਤੋਂ ਪਹਿਲਾਂ ਡਰੱਗਸ ਔਰ ਜੋ ਪੈਕਟਿਕ ਕ੍ਰਾਈਮ ਸਾਡੇ ਜੋ ਸਨੈਕਿੰਗ ਜਿਹੜਾ ਉੱਤੇ ਕੰਟਰੋਲ ਕਰਾਂਗੇ ਕਿੰਨੇ ਕੋ ਆਮ ਇਹ ਪੂਰੇ ਆਯੂਗੰਦ ਦੇ ਵਿੱਚ ਉਹ ਆਪਣੇ ਦੇਖ ਰਹੇ ਨੇ ਕਿ ਕਿੰਨੇ ਕੁ ਮੁਲਾਜ਼ਮ ਇਸ ਕੈਲੀਗ੍ਰਾਮ ਨੂੰ ਲੋਂਗੇ ਇਹ ਲੋਗ ਨੂੰ ਕੰਟਰੋਲ ਕਰ। ਆਲਰੇਡੀ ਸਾਡੀਆਂ ਟੀਮ ਜਿਹੜੀਆਂ ਮਾਨਸਰ ਸੀਪੀ ਸਾਹਿਬ ਵੱਲੋਂ ਜਿਹੜੀਆਂ ਚੈਲੰਜ ਕੀਤੀਆਂ ਹੋਈਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਉਹ ਸਮੇਂ-ਸਮੇਂ ਤੇ ਜੋ ਵੀ ਟਰੱਕਸ ਮੰਗਰਸ ਨੇ ਉਹਨਾਂ ਤੋਂ ਕਾਫੀ ਵਧੀਆ ਰਿਕਵਰੀਜ਼ ਕੀਤੀਆਂ ਹਨ। ਪਿਛਲੇ ਟਾਈਮ ਤੋਂ ਵੀ ਤਾਂ ਕੰਮ ਹੀ ਹੁੰਦੀਆਂ ਰਹਿਣੀਆਂ। ਤਾਂ ਜੋ ਕੋਈ ਮੜਾ ਆਨਸਰ ਇਸ ਚਾਇਤ ਰਿ ਸੇਵਾ ਚੱਲੇ। ਰਾਤ ਦੀ ਗੱਜ ਚੋਰੀ ਜਿਹੜੀ ਉਹਨੂੰ ਪੜਾਇਆ ਜਾਏ। ਆਲਰੇਡੀ ਸੀਪੀ ਸਾਹਿਬ ਵੱਲੋਂ ਵੈਲ ਪਲਾਨਡ ਹੈਗਾ ਜੀ ਰਾਤ ਦੀ ਗੱਜ 24 ਆਵਰਸ ਇੰਟੂ 7 ਜਿਹੜੀ ਆ ਸਾਡੀ ਪੁਲਿਸ ਫੋਰਸ ਜਿਹੜੀ ਆ ਲੱਗੀ ਹੋਈ ਆ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਵੀ ਰੋਡ ਤੇ ਵੇਖ ਲਓ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆ ਜਦੋਂ ਸੀਪੀ ਸਾਹਿਬ ਆਇਆ ਹਰੇਕ ਰੋਡ ਸਟੈਟਿਕ ਤੋਂ ਲੋਕੀ ਟ੍ਰੈਫਿਕ ਤੋਂ ਮੁਕਤ ਹੋ ਗਏ ਉਹ ਤਾਂ ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ ਸੋ ਸਾਡੀ ਜਿਹੜੀ ਆ ਪੁਲਿਸ ਆ ਪੂਰੀ ਮਸਤੈਦ ਆ ਡਿਸਟ੍ਰਿਕਟ ਥਲੰਦਰ ਦੀ ਬੜੀਆ ਤਰੀਕੇ ਨਾਲ ਕੰਮ ਕਰ ਰਹੀ ਆ ਤਾਂ ਵੀ ਅਸੀਂ ਬੜੀਆ ਤਰੀਕੇ ਨਾਲ ਕੰਮ ਕਰਦੇ ਤੁਸੀਂ ਗੱਲ ਕੀਤੀ ਕਿ ਘੱਟ ਬੋਲ ਤੇ ਜਿਹੜਾ ਅਫਸਰ ਕੰਮ ਕਰੇਗਾ ਜੰਗਾ ਅਫਸਰ ਮਨੰਦਰ ਆਪਣੇ ਅੰਗਰੇਜ਼ੀ ਛਾਣੇ ਆਉਂਦੇ ਦਾ ਦੇ ਉਹਨਾਂ ਅਫ ਐਸਐਚਓ ਸਾਡੇ ਬਹੁਤ ਐਕਸਪੀਰੀਅੰਸ ਹੋਲਡਰ ਨੇ ਏਸੀਪੀਜ਼ ਵੀ ਬਹੁਤ ਵਧੀਆ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਫਦਰ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਫਸਟ ਪ੍ਰਾਇੋਰਟੀ ਜਿਹੜੀ ਸਾਡੀ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ ਪਲੱਸ ਜੋ ਟ੍ਰੈਫਿਕ ਐਡਜਸਟਮੈਂਟ ਆ ਉਹਦਾ ਅਸੀਂ ਸਟਾਰਜ ਢੰਗ ਨਾਲ ਜੜਾ ਉਹ ਅਸੀਂ ਕਰਾਂਗੇ ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਮ ਪਬਲਿਕ ਨੂੰ ਕੋਈ ਵੀ ਤਰ੍ਹਾਂ ਦੀ ਨਾ ਆਵੇ ਤਾਂ ਜੋ ਕੋਈ ਮਾੜਾ ਅਨਸਰ ਇੱਥੇ ਸੈਟ ਨਾ ਹੋ ਸਕੇ ਸੋ ਅਸੀਂ ਸਭ ਤੋਂ ਪਹਿਲਾਂ ਡਰੱਗਸ ਔਰ ਜੋ ਪੈਕਟਿਕ ਕ੍ਰਾਈਮ ਸਾਡੇ ਜੋ ਸਨੈਚਿੰਗ ਜਰਾ ਉੱਤੇ ਵੀ ਕੰਟਰੋਲ ਕਰਾਂਗੇ ਕਿੰਨੇ ਕੋ ਅਮਨੀਤ ਦਰੂਸਤ ਆਯੂ ਮੰਦ ਤੇ ਰਚੋ ਹੁਣ ਆਪਨੇ ਦੇਖ ਰਹੇ ਨੇ ਵਿੱਚ ਕਿਨੇ ਕੋ ਮੁਲਾਜ਼ਮ ਟੈਲੀਗ੍ਰਾਮ ਲਵੋਗੇ ਜਿਹੜੇ ਲੋਕ ਨੂੰ ਕੰਟਰੋਲ ਕਰਦੇ ਆਲਰੇਡੀ ਸਾਡੀ ਟੀਮ ਜਿਹੜੀਆਂ ਮਾਨਸਪੀ ਸੀਪੀ ਸਾਹਿਬ ਵੱਲੋਂ ਜਿਹੜੀਆਂ ਵਾ ਸਟੈਚ ਕੀਤੀਆਂ ਹੋਈਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਉਹ ਸਮੇਂ ਸਮੇਂ ਤੇ ਜੋ ਵੀ ਟਰੱਕਸ ਮੰਗਲਰਸ ਨੇ ਉਹਨਾਂ ਤੋਂ ਕਾਫੀ ਵੱਡੀ ਰਿਕਵਰੀਜ਼ ਕੀਤੀਆਂ ਹਨ ਐ ਨਾ ਪਿਛਲੇ ਟਾਈਮਸ ਵੀ ਤਾਂ ਕੰਮ ਹੀ ਹੁੰਦੀਆਂ ਰਹਿੰਦੀਆਂ ਤਾਂ ਜੋ ਕੋਈ ਮੜਾ ਆਨਸਰ ਇਸ ਚਾਇਤ ਰਿ ਸੇਵਾ ਚੱਕ ਸਕਦਾ ਰਾਜਨੀਤਿਕ ਗੈਪਸ ਜਿਹੜੀਆਂ ਨੇ ਉਹਨੂੰ ਭਰਿਆ ਜਾਏ ਆਲਰੇਡੀ ਇਸ ਪੀ ਸਾਹਿਬ ਵੱਲੋਂ ਵੈਲ ਪਲਾਨਡ ਹੈਗਾ ਜੀ ਰਾਤ ਦੀ ਗਰਸ 24 ਆਵਰਸ ਇੰਟੂ 7 ਜਿਹੜੀ ਆ ਸਾਡੀ ਪੁਲਿਸ ਫੋਰਸ ਜਿਹੜੀ ਆ ਲੱਗੀ ਹੋਈ ਆ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਵੀ ਰੋਡ ਤੇ ਦੇਖ ਲਓ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆ ਜਦੋਂ ਦੇ ਸੀ ਸਾਹਿਬ ਆਇਆ ਹਰ ਇੱਕ ਰੋਡ ਟ੍ਰੈਫਿਕ ਤੋਂ ਲੋਕੀ ਟ੍ਰੈਫਿਕ ਤੋਂ ਮੁਕਤ ਹੋ ਗਏ ਔਰ ਤਾਂ ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ ਸੋ ਸਾਡੀ ਜਿਹੜੀ ਆ ਪੁਲਿਸ ਆ ਪੂਰੀ ਮਸਤੈਦ ਆ ਡਿਸਟ੍ਰਿਕਟ ਜਲੰਧਰ ਦੀ ਔਰ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ ਤਾਂ ਵੀ ਅਸੀਂ ਵਧੀਆ ਤਰੀਕੇ ਨਾਲ ਕੰਮ ਕਰ ਤੁਸੀਂ ਗੱਲ ਕੀਤੀ ਕਿ ਘੱਟ ਫੋਰਸ ਵਿੱਚ ਜਿਹੜਾ ਅਫਸਰ ਕੰਮ ਕਰ ਰਿਹਾ ਜੰਗਾ ਅਫਸਰ ਮੈਨੇਜਰ ਆਪਣੇ ਨਿਗਰਿਡਿਟ ਜਾਣੇ ਹੁੰਦੇ ਦਾ ਦੇਖ ਉਹਨਾਂ ਐਸਐਚਓ ਕੀ ਕੰਮ ਕਰਦਾ ਐਸਐਚਓ ਸਾਡੇ ਬਹੁਤ ਐਕਸਪੀਰੀਅੰਸ ਹੋਲਡਰ ਨੇ ਏਸੀਪੀਸ ਵੀ ਬਹੁਤ ਵਧੀਆ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਫਦਰ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ